ਸਤਿ ਸ਼੍ਰੀ ਅਕਾਲ ਜੀ, ਜਜ਼ਬਾਤੀ ਜ਼ਿੰਦਗੀ ਸਟੋਰੀ 'ਚ ਤੁਹਾਡਾ ਸਵਾਗਤ ਹੈ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਅਰਜ਼ ਹੈ ਕਿ ਚੰਗੀ ਲੱਗੇ ਕਹਾਣੀ ਤਾਂ ਲਾਈਕ ਜ਼ਰੂਰ ਕਰਿਆ ਕਰੋ, ਹੌਸਲਾ ਵਧਾਉਣ ਦਾ ਕੰਮ ਕਰਦਾ ਹੈ, ਤੇ ਜੇਕਰ ਰੂਹ ਨੂੰ ਖੁਸ਼ ਕਰਦੀ ਹੈ ਕਹਾਣੀ ਤਾਂ ਸ਼ੇਅਰ ਜ਼ਰੂਰ ਵੱਧ ਤੋਂ ਵੱਧ ਕਰਿਆ ਕਰੋ। ਸ਼ੁਰੂ ਕਰਦੇ ਹਾਂ। ਅੱਜ ਦੀ ਕਹਾਣੀ ਹੈ ਅਨਾਥ। ਮੇਰੇ ਚਾਚਾ ਚਾਚੀ ਪਿੰਡ ਵਿੱਚ ਰਹਿੰਦੇ ਸੀ ਤੇ ਸਾਨੂੰ ਮਿਲਣ ਬੱਸ ਵਿੱਚ ਆ ਰਹੇ ਸੀ ਕਿ ਉਹਨਾਂ ਦੀ ਬੱਸ ਪਲਟ ਗਈ। ਬੱਸ ਦੇ ਮੁਸਾਫਰ ਆਪਣੀ ਜਾਨ ਤੋਂ ਹੱਥ ਧੋ ਬੈਠੇ। ਮੇਰੇ ਚਾਚਾ ਚਾਚੀ ਵੀ ਇਸ ਹਾਦਸੇ ਦਾ ਸ਼ਿਕਾਰ ਹੋ ਗਏ ਸੀ। ਚਾਚਾ ਚਾਚੀ ਦੀ ਬਸ ਇੱਕ ਹੀ ਧੀ ਸੀ। ਮੇਰੇ ਮੰਮੀ ਤੇ ਪਾਪਾ ਰੂਬਲ ਦੇ ਪਿੰਡ ਗਏ ਸੀ ਉਹਨਾਂ ਦੀਆਂ ਅੰਤਿਮ ਰਸਮਾਂ ਕਰਨ ਦੇ ਲਈ। ਜਦੋਂ ਵਾਪਸ ਆਏ ਤਾਂ ਉਹਨਾਂ ਦੇ ਨਾਲ ਰੂਬਲ ਵੀ ਸੀ। ਉਹ ਮੇਰੇ ਤੋਂ ਸ਼ਾਇਦ 1 ਸਾਲ ਹੀ ਵੱਡੀ ਹੋਵੇਗੀ। ਉਹ 18 ਸਾਲ ਦੀ ਸੀ ਤੇ ਮੈਂ 17 ਸਾਲ ਦਾ ਸੀ। ਉਸਨੇ ਆਪਣੇ ਹੱਥਾਂ ਵਿੱਚ ਛੋਟਾ ਜਿਹਾ ਬੈਗ ਫੜਿਆ ਹੋਇਆ ਸੀ ਤੇ ਰੋਈ ਜਾ ਰਹੀ ਸੀ। ਵਾਰ-ਵਾਰ ਮੇਰੀ ਮਾਂ ਦੇ ਗਲ ਲੱਗ ਕੇ ਕਹਿੰਦੀ ਕਿ ਵੱਡੇ ਮੰਮੀ, ਮੈਨੂੰ ਮੰਮੀ ਪਾਪਾ ਛੱਡ ਕੇ ਕਿਉਂ ਚਲੇ ਗਏ? ਮੇਰੀ ਮਾਂ ਉਸ ਨੂੰ ਤਸੱਲੀ ਦੇਣ ਲੱਗੀ। ਮੇਰੀ ਭਾਬੀ ਨੇ ਹੀ ਉਸ ਨੂੰ ਰੋਟੀ ਪਾਣੀ ਜ਼ਬਰਦਸਤੀ ਖਵਾਇਆ ਪਿਆਇਆ ਸੀ। ਉਹ ਤਾਂ ਗਮ ਵਿੱਚ ਇਸ ਤਰ੍ਹਾਂ ਨਿਢਾਲ ਹੋ ਚੁੱਕੀ ਸੀ ਕਿ ਕੁਝ ਖਾ ਪੀ ਵੀ ਨਹੀਂ ਸੀ ਰਹੀ। ਉਸ ਨੂੰ ਦੇਖ ਕੇ ਮੈਨੂੰ ਦੁੱਖ ਤਾਂ ਬਹੁਤ ਹੋ ਰਿਹਾ ਸੀ, ਪਰ ਬਸ ਮੈਂ ਕੁਝ ਹਮਦਰਦੀ ਦੇ ਸ਼ਬਦ ਹੀ ਬੋਲ ਸਕਿਆ ਸੀ। ਮੇਰੇ ਦੋ ਭਰਾ ਸੀ ਜੋ ਵਿਆਹੇ ਹੋਏ ਸਨ, ਦੋ ਭੈਣਾਂ ਵੀ ਸੀ। ਇੱਕ ਦਾ ਤਾਂ ਵਿਆਹ ਹੋ ਚੁੱਕਿਆ ਸੀ ਤੇ ਇੱਕ ਹਜੇ ਕੁਆਰੀ ਸੀ। ਮਾਂ ਉਸ ਦੇ ਲਈ ਰਿਸ਼ਤੇ ਵੇਖ ਰਹੀ ਸੀ। ਮੈਂ ਸਭ ਤੋਂ ਛੋਟਾ ਸੀ। ਕੁਝ ਦਿਨ ਤਾਂ ਰੂਬਲ ਨੂੰ ਸਭ ਤਸੱਲੀ ਦਿੰਦੇ ਰਹੇ, ਪਰ ਫਿਰ ਉਸ ਨੂੰ ਭਾਬੀ ਕਹਿਣ ਲੱਗੀ ਕਿ ਇਸ ਤਰ੍ਹਾਂ ਤਾਂ ਤੂੰ ਹਰ ਸਮੇਂ ਪਰੇਸ਼ਾਨ ਹੁੰਦੀ ਰਵੇਂਗੀ, ਤੈਨੂੰ ਆਪਣੇ ਆਪ ਨੂੰ ਘਰ ਦੇ ਕੰਮਾਂ ਵਿੱਚ ਬਿਜ਼ੀ ਕਰ ਲੈਣਾ ਚਾਹੀਦਾ। ਉਹ ਕਹਿਣ ਲੱਗੀ ਕਿ ਮੈਂ ਪਿੰਡ ਵਿੱਚ ਪੜ੍ਹਦੀ ਸੀ, ਸਾਡੇ ਪਿੰਡ ਵਿੱਚ ਕਾਲਜ ਵੀ ਸੀ, ਪਰ ਕਿਸੇ ਨੇ ਵੀ ਉਸਦੀ ਇਸ ਗੱਲ ਵੱਲ ਧਿਆਨ ਨਹੀਂ ਸੀ ਦਿੱਤਾ। ਭਾਬੀ ਕਹਿਣ ਲੱਗੀ ਕਿ ਤੂੰ ਪੜ੍ਹ ਲਿਖ ਕੇ ਕੀ ਕਰਨਾ, ਘਰ ਦੇ ਕੰਮਕਾਰ ਹੀ ਕਰਨੇ ਆ। ਮੇਰੇ ਮੰਮੀ ਕਹਿਣ ਲੱਗੇ ਕਿ ਮੇਰੀਆਂ ਦੋਨੋਂ ਬੇਟੀਆਂ 10ਵੀਂ ਤੱਕ ਹੀ ਪੜ੍ਹੀਆਂ, ਇੱਕ ਦਾ ਤਾਂ ਮੈਂ ਵਿਆਹ ਕਰ ਦਿੱਤਾ ਤੇ ਦੂਜੀ ਦਾ ਵੀ ਰਿਸ਼ਤਾ ਦੇਖ ਰਹੀ ਹਾਂ। ਆਪਣੇ ਘਰ ਵਿੱਚ ਜ਼ਿਆਦਾ ਪੜ੍ਹਾਈ ਨੂੰ ਤਵੱਜੋ ਨਹੀਂ ਦਿੱਤੀ ਜਾਂਦੀ, ਕੁੜੀ ਨੂੰ ਤਾਂ ਬਸ ਘਰ ਦੇ ਕੰਮਕਾਰ ਆਉਣੇ ਜ਼ਰੂਰੀ ਹੁੰਦੇ ਆ। ਰੂਬਲ ਚੁੱਪ ਹੋ ਗਈ, ਪਰ ਉਸ ਨੂੰ ਦੇਖ ਕੇ ਮੈਨੂੰ ਇਹ ਮਹਿਸੂਸ ਹੋ ਰਿਹਾ ਸੀ ਜਿਵੇਂ ਉਸ ਨੂੰ ਪੜ੍ਹਾਈ ਕਰਨ ਦਾ ਬਹੁਤ ਸ਼ੌਂਕ ਹੈ। ਖੈਰ, ਮੈਂ ਆਪਣੀ ਮਾਂ ਨੂੰ ਕਿਹਾ ਕਿ ਤੁਸੀਂ ਉਸ ਨੂੰ ਪੜ੍ਹ ਲੈਣ ਦਿਓ, ਜੇਕਰ ਚਾਚਾ ਚਾਚੀ ਜਿਉਂਦੇ ਹੁੰਦੇ ਤਾਂ ਜ਼ਰੂਰ ਉਹ ਆਪਣੀ ਪੜ੍ਹਾਈ ਪੂਰੀ ਕਰ ਸਕਦੀ ਸੀ। ਮੇਰੀ ਮਾਂ ਮੈਨੂੰ ਹੀ ਝਿੜਕਣ ਲੱਗੀ ਕਿ ਤੈਨੂੰ ਇਸ ਨਾਲ ਜ਼ਿਆਦਾ ਹਮਦਰਦੀ ਕਰਨ ਦੀ ਜ਼ਰੂਰਤ ਨਹੀਂ, ਬਈ ਕੁੜੀਆਂ ਨੇ ਪੜ੍ਹ ਲਿਖ ਕੇ ਕਿਹੜਾ ਨੌਕਰੀ ਕਰਨੀ ਆ, 10ਵੀਂ ਕਰਨ, 14 ਪੜ੍ਹਨ ਜਾਂ 16 ਪੜ੍ਹਨ, ਘਰ ਦੇ ਕੰਮ ਹੀ ਕਰਦੀਆਂ, ਤੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ। ਮੈਂ ਆਪਣੀ ਮੰਮੀ ਦੀ ਗੱਲ ਸੁਣ ਕੇ ਚੁੱਪ ਜਿਹਾ ਹੋ ਗਿਆ। ਹੌਲੀ-ਹੌਲੀ ਘਰ ਦੇ ਸਾਰੇ ਕੰਮ ਰੂਬਲ ਹੀ ਕਰਨ ਲੱਗੀ। ਮੇਰੀ ਭਾਬੀ ਉਸ ਤੇ ਰੋਹਬ ਜਮਾਉਣ ਲੱਗੀ। ਕਹਿੰਦੀ, ਰੂਬਲ ਆਟਾ ਚੰਗੀ ਤਰ੍ਹਾਂ ਗੁੰਨਿਆ ਕਰ। ਦੂਜੀ ਕਹਿੰਦੀ, ਇਸ ਤਰ੍ਹਾਂ ਕਰ, ਰੋਟੀ ਦੇ ਨਾਲ-ਨਾਲ ਚੌਲ ਵੀ ਬਣਾ ਲੈ, ਮੇਰੇ ਬੱਚੇ ਸ਼ੌਂਕ ਨਾਲ ਖਾਂਦੇ ਆ। ਮੇਰੀ ਭੈਣ ਕਹਿਣ ਲੱਗੀ ਕਿ ਸ਼ਾਮ ਦੀ ਚਾਹ ਦੀ ਜ਼ਿੰਮੇਵਾਰੀ ਵੀ ਰੂਬਲ ਦੀ ਲਾ ਦਿੱਤੀ ਜਾਵੇ, ਉਹ ਚਾਹ ਬਹੁਤ ਵਧੀਆ ਬਣਾਉਂਦੀ ਆ।
ਗਰਮੀਆਂ ਸ਼ੁਰੂ ਹੋ ਚੁੱਕੀਆਂ ਸੀ ਤੇ ਸਾਡਾ ਚੁੱਲ੍ਹਾ ਦੂਜੇ ਪਾਸੇ ਬਣਾਇਆ ਹੋਇਆ ਸੀ। ਦੋਨੋਂ ਟਾਈਮ ਦੀ ਰੋਟੀ ਦੀ ਜ਼ਿੰਮੇਵਾਰੀ ਰੂਬਲ ਤੇ ਸੀ। ਉਹ ਆਟਾ ਗੁੰਨਦੀ ਤੇ ਦੂਜੇ ਪਾਸੇ ਚਲੀ ਜਾਂਦੀ। 2 ਘੰਟੇ ਬਾਅਦ ਜਦੋਂ ਵਾਪਸ ਆਉਂਦੀ ਤਾਂ ਹਾਲੋਂ ਬੇਹਾਲ ਹੋ ਜਾਂਦੀ। ਹੇਠਾਂ ਆਉਂਦੀ ਤਾਂ ਖਾਣਾ ਪਰੋਸਣਾ ਵੀ ਪੈਂਦਾ ਸੀ। ਸਭ ਖਾਣਾ ਖਾਂਦੇ ਤੇ ਆਪਣੇ ਆਪਣੇ ਕਮਰਿਆਂ ਵਿੱਚ ਚਲੇ ਜਾਂਦੇ। ਉਹ ਸਾਰਿਆਂ ਦੇ ਜੂਠੇ ਭਾਂਡੇ ਚੱਕਦੀ ਤੇ ਰਸੋਈ ਵਿੱਚ ਰੱਖ ਕੇ ਰਸੋਈ ਵਿੱਚ ਧੋਣ ਲੱਗ ਜਾਂਦੀ। ਹਜੇ ਭਾਂਡੇ ਧੋ ਕੇ ਵਿਹਲੀ ਹੁੰਦੀ ਸੀ ਕਿ ਪਾਪਾ ਉਸ ਨੂੰ ਕਹਿੰਦੇ ਕਿ ਰੂਬਲ ਬੇਟਾ, ਚਾਹ ਤਾਂ ਬਣਾ ਦੇ। ਉਹ ਚਾਹ ਦਾ ਇੱਕ ਕੱਪ ਪਾਪਾ ਨੂੰ ਦਿੰਦੀ। ਰਾਤ ਦੇ 12 ਵਜ ਜਾਂਦੇ ਸੀ ਸਭ ਦੇ ਬਿਸਤਰੇ ਮੰਜੇ ਵਿਹੜੇ ਵਿੱਚ ਵਿਛਾਉਂਦੇ ਵਿਛਾਉਂਦੇ। ਫਿਰ ਜਾ ਕੇ ਉਸਦੇ ਸੌਣ ਦੀ ਵਾਰੀ ਆਉਂਦੀ ਸੀ। ਸਵੇਰੇ ਜਦੋਂ ਮੈਂ ਕਾਲਜ ਜਾਣ ਦੇ ਲਈ ਉੱਠਦਾ ਤਾਂ ਉਹੀ ਮੈਨੂੰ ਖਾਣਾ ਬਣਾ ਕੇ ਦਿੰਦੀ ਸੀ। ਬਾਕੀ ਸਭ ਆਰਾਮ ਕਰ ਰਹੇ ਹੁੰਦੇ। ਇੱਕ ਦਿਨ ਮੈਨੂੰ ਕਹਿਣ ਲੱਗੀ ਕਿ ਆਪਣੀਆਂ ਪੁਰਾਣੀਆਂ ਕਿਤਾਬਾਂ ਮੈਨੂੰ ਦੇ ਦੇ। ਮੈਂ ਕਿਹਾ, ਤੂੰ ਕੀ ਕਰੇਂਗੀ? ਉਹ ਕਹਿਣ ਲੱਗੀ ਕਿ ਮੈਂ ਪੜ੍ਹਨਾ। ਮੈਂ ਕਿਹਾ, ਤੇਰੇ ਕੋਲ ਤਾਂ ਟਾਈਮ ਨਹੀਂ ਹੁੰਦਾ ਪੜ੍ਹਨ ਲਈ। ਉਸਨੇ ਜਵਾਬ ਦਿੱਤਾ ਕਿ ਟਾਈਮ ਮੈਂ ਕੱਢ ਲਵਾਂਗੀ, ਬਸ ਤੂੰ ਆਪਣੀਆਂ ਪੁਰਾਣੀਆਂ ਕਿਤਾਬਾਂ ਮੈਨੂੰ ਦੇ ਦੇ। ਮੈਂ ਉਸਨੂੰ ਆਪਣੀਆਂ ਪੁਰਾਣੀਆਂ ਕਿਤਾਬਾਂ ਦੇ ਦਿੱਤੀਆਂ, ਪਰ ਮੇਰੀ ਭਾਬੀ ਇੱਕ ਮਿੰਟ ਵੀ ਉਸਨੂੰ ਟਿਕਣ ਨਹੀਂ ਸੀ ਦਿੰਦੀ। ਇੱਥੋਂ ਤੱਕ ਕਿ ਆਪਣੇ ਬੱਚਿਆਂ ਨੂੰ ਫੀਡਰ ਦੇਣ ਦੇ ਲਈ ਵੀ ਉਹ ਉਸਨੂੰ ਹੀ ਕਹਿੰਦੀ ਸੀ। ਮੈਨੂੰ ਹੈਰਾਨੀ ਹੁੰਦੀ ਕਿ ਮੰਮੀ ਵੀ ਉਹਨਾਂ ਨੂੰ ਰੋਕਦੀ ਟੋਕਦੀ ਨਹੀਂ ਸੀ। ਇੱਕ ਵਾਰ ਮੇਰੀ ਭੈਣ ਨੂੰ ਦੇਖਣ ਦੇ ਲਈ ਆਏ ਹੋਏ ਸਨ, ਪਰ ਜਦੋਂ ਉਹਨਾਂ ਨੇ ਰੂਬਲ ਨੂੰ ਦੇਖਿਆ ਤਾਂ ਮੇਰੀ ਭੈਣ ਦੀ ਬਜਾਏ ਰੂਬਲ ਦਾ ਰਿਸ਼ਤਾ ਮੰਗਣ ਲੱਗੇ। ਇਹ ਦੇਖ ਕੇ ਮੇਰੀ ਮਾਂ ਨੂੰ ਬਹੁਤ ਬੁਰਾ ਲੱਗਿਆ ਤੇ ਮੇਰੀ ਭੈਣ ਦੇ ਮੱਥੇ ਵਿੱਚ ਗੁੱਸੇ ਨਾਲ ਵਲ ਪੈਣ ਲੱਗੇ। ਉਹ ਰੂਬਲ ਨੂੰ ਬੁਰਾ ਭਲਾ ਕਹਿਣ ਲੱਗੀ ਤੇ ਮੰਮੀ ਨੂੰ ਕਹਿਣ ਲੱਗੀ ਕਿ ਇਹ ਜਾਣ ਬੁੱਝ ਕੇ ਉਹਨਾਂ ਦੇ ਸਾਹਮਣੇ ਆਈ ਆ ਤਾਂ ਕਿ ਆਪਣੇ ਹੁਸਨ ਦੇ ਜਲਵੇ ਦਿਖਾ ਸਕੇ। ਮੰਮੀ, ਜਦੋਂ ਤੱਕ ਇਹ ਇਸ ਘਰ ਵਿੱਚ ਆ, ਮੈਨੂੰ ਨਹੀਂ ਲੱਗਦਾ ਕਿ ਮੇਰਾ ਰਿਸ਼ਤਾ ਹੋਵੇਗਾ। ਮੈਂ ਉੱਥੇ ਹੀ ਬੈਠਾ ਸੀ, ਆਪਣੇ ਨੋਟਸ ਤਿਆਰ ਕਰ ਰਿਹਾ ਸੀ। ਮੈਂ ਕਿਹਾ, ਰੱਬ ਤੋਂ ਡਰ, ਕਿਉਂ ਇਸ ਵਿਚਾਰੀ ਤੇ ਤੋਹਮਤ ਲਾ ਰਹੀ ਆ? ਮੇਰੇ ਸਾਹਮਣੇ ਤੂੰ ਖੁਦ ਹੀ ਕਿਹਾ ਸੀ ਕਿ ਚਾਹ ਲੈ ਕੇ ਅੰਦਰ ਆ ਜਾ। ਹੁਣ ਜੇਕਰ ਉਹ ਉਸ ਨੂੰ ਪਸੰਦ ਕਰਕੇ ਚਲੇ ਗਏ, ਇਸ ਵਿੱਚ ਉਸ ਦਾ ਕੀ ਦੋਸ਼ ਆ? ਤੂੰ ਕਿਉਂ ਉਸ ਤੇ ਝੂਠੇ ਇਲਜ਼ਾਮ ਲਗਾ ਰਹੀ ਆ? ਮੈਂ ਹਜੇ ਇੰਨਾ ਹੀ ਕਿਹਾ ਸੀ ਕਿ ਭੈਣ ਮੇਰੀ ਮੇਰੇ ਤੇ ਹੀ ਗੁੱਸਾ ਕਰਨ ਲੱਗੀ ਕਿ ਤੂੰ ਚੁੱਪ ਰਹਿ, ਤੈਨੂੰ ਕੀ ਪਤਾ ਇਹ ਕਿੰਨੀ ਚਲਾਕ ਆ। ਇਹ ਚੰਗੀ ਤਰ੍ਹਾਂ ਮੂੰਹ ਧੋ ਕੇ ਅੱਖਾਂ ਵਿੱਚ ਸੁਰਮਾ ਪਾ ਕੇ ਉਹਨਾਂ ਦੇ ਸਾਹਮਣੇ ਆਈ ਸੀ। ਮੈਂ ਕਿਹਾ ਆਪਣੀ ਭੈਣ ਨੂੰ ਕਿ ਜਦੋਂ ਕੋਈ ਘਰੇ ਮਹਿਮਾਨ ਆਉਂਦਾ ਤਾਂ ਸਾਰੇ ਹੀ ਤਿਆਰ ਹੁੰਦੇ ਆ, ਇਸ ਵਿੱਚ ਨਵੀਂ ਗੱਲ ਕਿਹੜੀ ਆ? ਭਾਬੀਆਂ ਨੇ ਵੀ ਤਾਂ ਮੇਕਅਪ ਕੀਤਾ ਹੀ ਸੀ ਨਾ। ਤਾਂ ਉਹ ਫਿਰ ਉਸਨੂੰ ਅੱਗੋਂ ਕੋਈ ਗੱਲ ਹੀ ਨਹੀਂ ਆਈ। ਉਹ ਮੈਨੂੰ ਕਹਿਣ ਲੱਗੀ ਕਿ ਤੂੰ ਔਰਤਾਂ ਦੇ ਮਾਮਲਿਆਂ ਵਿੱਚ ਕਿਉਂ ਦਖਲ ਦੇ ਰਿਹਾ, ਤੈਨੂੰ ਜਦੋਂ ਇਸ ਕੁੜੀ ਦਾ ਪਤਾ ਹੀ ਨਹੀਂ ਆ। ਫਿਰ ਮੇਰੇ ਮੰਮੀ ਨੂੰ ਵੀ ਗੁੱਸਾ ਆ ਗਿਆ ਤੇ ਉਹ ਸਾਰਿਆਂ ਨੂੰ ਕਹਿਣ ਲੱਗੇ ਕਿ ਤੁਸੀਂ ਚੁੱਪ ਨਹੀਂ ਕਰ ਸਕਦੇ। ਤੇ ਮੰਮੀ ਨੇ ਗੁੱਸੇ ਵਿੱਚ ਆਪਣਾ ਫੈਸਲਾ ਸੁਣਾ ਦਿੱਤਾ ਕਿ ਜਦੋਂ ਤੱਕ ਮੇਰੀ ਧੀ ਦਾ ਵਿਆਹ ਨਹੀਂ ਹੁੰਦਾ, ਮੈਂ ਰੂਬਲ ਦਾ ਵਿਆਹ ਨਹੀਂ ਕਰਾਂਗੀ। ਮੇਰਾ ਵੱਡਾ ਭਰਾ ਕਹਿਣ ਲੱਗਾ, ਕੀ ਲੋੜ ਪਈ ਆ ਇਹਦਾ ਵਿਆਹ ਕਰਨ ਦੀ, ਬਈ 3-4 ਸਾਲ ਇਸੇ ਤਰ੍ਹਾਂ ਕੱਢ ਲਵੋ, ਪਹਿਲਾਂ ਘਰ ਦੇ ਕੰਮਕਾਰ ਤਾਂ ਚੰਗੀ ਤਰ੍ਹਾਂ ਸਿੱਖ ਲਵੇ।
ਫਿਰ ਖਬਰ ਆਈ ਕਿ ਮੇਰੀ ਵੱਡੀ ਭੈਣ ਪ੍ਰੈਗਨੈਂਟ ਆ। ਉਸਦੇ ਸਹੁਰਿਆਂ ਨੇ ਵੀ ਉਸ ਨੂੰ ਪੇਕੇ ਭੇਜ ਦਿੱਤਾ। ਮੇਰੀ ਭੈਣ ਤਾਂ ਮੰਜੇ ਤੋਂ ਥੱਲੇ ਪੈਰ ਹੀ ਨਹੀਂ ਸੀ ਰੱਖਦੀ। ਪਾਣੀ ਵੀ ਪੀਣਾ ਹੁੰਦਾ ਤਾਂ ਆਪਣੇ ਬੈੱਡ ਤੇ ਹੀ ਬੈਠੀ ਰੂਬਲ ਨੂੰ ਆਰਡਰ ਦੇ ਦਿੰਦੀ ਸੀ ਕਿ ਡਾਕਟਰ ਨੇ ਕਿਹਾ ਹੈ ਕਿ ਆਰਾਮ ਕਰਨਾ, ਮੈਂ ਇੱਥੇ ਆਰਾਮ ਕਰਨ ਦੇ ਲਈ ਆਈ ਹਾਂ। ਪੂਰਾ ਦਿਨ ਰੂਬਲ ਊਰੀ ਵਾਂਗ ਚੱਕਰ ਕੱਢਦੀ ਰਹਿੰਦੀ, ਕਦੇ ਕੋਈ ਆਵਾਜ਼ ਦਿੰਦਾ ਤੇ ਕਦੇ ਕੋਈ ਆਵਾਜ਼ ਦਿੰਦਾ। ਕਦੇ ਮਾਂ ਕਹਿੰਦੀ ਮੇਰੇ ਪੈਰਾਂ ਦੀ ਮਾਲਿਸ਼ ਕਰ ਦੇ, ਵੱਡੀ ਭੈਣ ਕਹਿੰਦੀ ਕਿ ਮੇਰਾ ਸਿਰ ਦੁਖਦਾ ਏ, ਸਿਰ ਦਬਾ ਦੇ। ਫਿਰ ਭਾਬੀਆਂ ਕਹਿੰਦੀਆਂ ਕਿ ਰੂਬਲ ਦੀ ਬੱਚੀ, ਤੇਰੇ ਭਰਾ ਆਉਣ ਵਾਲੇ ਆ, ਹਜੇ ਤੱਕ ਤੂੰ ਰੋਟੀ ਨਹੀਂ ਬਣਾਈ, ਬੜੀ ਸੁਸਤ ਆ ਤੂੰ। ਗੱਲ ਕੀ, ਹਰ ਸਮੇਂ ਰੂਬਲ ਨੂੰ ਹਰ ਕੋਈ ਗੱਲਾਂ ਹੀ ਸੁਣਾਉਂਦਾ ਰਹਿੰਦਾ ਤੇ ਕੰਮ ਦਾ ਤਾਂ ਕੋਈ ਅੰਤ ਹੀ ਨਹੀਂ ਸੀ ਜਿਹੜੇ ਉਸ ਤੋਂ ਕਰਵਾਏ ਜਾਂਦੇ ਸੀ। ਇੱਕ ਵਾਰ ਮੈਂ ਸੌਂ ਰਿਹਾ ਸੀ ਕਿ ਰਾਤ ਨੂੰ ਮੈਨੂੰ ਸਿਸਕੀਆਂ ਦੀ ਆਵਾਜ਼ ਆਉਣ ਲੱਗੀ। ਮੈਨੂੰ ਸ਼ੱਕ ਹੋਇਆ ਕਿ ਕੋਈ ਰੋ ਰਿਹਾ। ਮੈਂ ਉੱਠ ਕੇ ਬੈਠ ਗਿਆ। ਮੈਂ ਦੇਖਿਆ ਤਾਂ ਰੂਬਲ ਦਾ ਮੰਜਾ ਖਾਲੀ ਸੀ। ਮੈਂ ਜਦੋਂ ਰੋਣ ਦੀ ਆਵਾਜ਼ ਦਾ ਪਤਾ ਕਰਦੇ ਹੋਏ ਕਮਰੇ ਤੱਕ ਪਹੁੰਚਿਆ ਤਾਂ ਦੇਖਿਆ ਕਿ ਉਹ ਕਿਤਾਬ ਸਾਹਮਣੇ ਰੱਖ ਕੇ ਮੋਮਬੱਤੀ ਜਗਾ ਕੇ ਬੈਠੀ ਸੀ। ਮੈਂ ਕਿਹਾ ਕਿ ਤੂੰ ਇਸ ਟਾਈਮ ਇੱਥੇ ਕੀ ਕਰ ਰਹੀ ਆਂ, ਤੂੰ ਸੌਣਾ ਨਹੀਂ? ਤਾਂ ਉਹ ਕਹਿਣ ਲੱਗੀ ਕਿ ਮੇਰੇ ਪੂਰੇ ਸਰੀਰ ਵਿੱਚ ਬਹੁਤ ਜ਼ਿਆਦਾ ਦਰਦ ਹੈ, ਮੇਰੇ ਕੋਲੋਂ ਵਿਹੜੇ ਵਿੱਚ ਨਹੀਂ ਸੌਂਇਆ ਜਾ ਸਕਦਾ, ਮੈਨੂੰ ਨੀਂਦ ਨਹੀਂ ਆਉਂਦੀ। ਮੈਂ ਕਿਹਾ ਤਾਂ ਕਿਤਾਬ ਕਿਉਂ ਲੈ ਕੇ ਬੈਠੀ ਆਂ? ਉਹ ਕਹਿਣ ਲੱਗੀ ਪੂਰਾ ਦਿਨ ਟਾਈਮ ਨਹੀਂ ਮਿਲਦਾ, ਇਸ ਲਈ ਸੋਚਿਆ ਥੋੜ੍ਹਾ ਪੜ੍ਹ ਲਵਾਂ, ਪਰ ਸਿਰ ਵਿੱਚ ਦਰਦ ਹੈ ਤੇ ਪੂਰਾ ਸਰੀਰ ਵੀ ਦੁਖ ਰਿਹਾ। ਉਸ ਦੀਆਂ ਗੱਲਾਂ ਵਿੱਚ ਇੱਕ ਤਰਸ ਸੀ। ਉਸ ਦਾ ਚਿਹਰਾ ਬਹੁਤ ਮੁਰਝਾਇਆ ਹੋਇਆ ਸੀ। ਮੈਂ ਜਦੋਂ ਉਸ ਦੀ ਨਬਜ਼ ਦੇਖੀ ਤਾਂ ਉਹ ਤੇਜ਼ ਬੁਖਾਰ ਨਾਲ ਤਪ ਰਹੀ ਸੀ। ਮੈਂ ਉਸ ਨੂੰ ਕਿਹਾ ਕਿ ਤੈਨੂੰ ਤਾਂ ਬਹੁਤ ਤੇਜ਼ ਬੁਖਾਰ ਹੈ। ਉਹ ਕਹਿਣ ਲੱਗੀ ਸ਼ਾਇਦ ਇਸੇ ਕਰਕੇ ਹੀ ਮੇਰੇ ਸਰੀਰ ਵਿੱਚ ਦਰਦ ਹੋ ਰਿਹਾ, ਠੰਡ ਵੀ ਲੱਗ ਰਹੀ ਹੈ। ਮੈਂ ਫਰਿੱਜ ਖੋਲ੍ਹਿਆ ਤੇ ਉੱਥੋਂ ਦੁੱਧ ਦਾ ਇੱਕ ਗਲਾਸ ਕੱਢਿਆ ਤੇ ਗਰਮ ਕਰਕੇ ਉਸ ਨੂੰ ਦੇ ਦਿੱਤਾ। ਇਹ ਦੇਖ ਕੇ ਉਹ ਮੈਨੂੰ ਥੋੜ੍ਹੀ ਦੇਰ ਦੇ ਲਈ ਬੜੀ ਗੌਰ ਨਾਲ ਵੇਖਣ ਲੱਗੀ। ਫਿਰ ਕਹਿਣ ਲੱਗੀ ਕਿ ਵੱਡੇ ਮੰਮੀ ਮੈਨੂੰ ਝਿੜਕਣਗੇ ਕਿ ਦੁੱਧ ਕਿਸ ਨੇ ਪੀਤਾ। ਮੈਂ ਕਿਹਾ ਮੈਂ ਕਹਿ ਦੇਵਾਂਗਾ ਕਿ ਮੈਂ ਪੀ ਲਿਆ, ਪਰ ਇਸ ਟਾਈਮ ਤੈਨੂੰ ਦੁੱਧ ਦੀ ਬਹੁਤ ਜ਼ਰੂਰਤ ਆ। ਮੈਂ ਉਸ ਨੂੰ ਦੁੱਧ ਪੀਣ ਦੇ ਲਈ ਕਿਹਾ ਤੇ ਨਾਲ ਹੀ ਬੁਖਾਰ ਦੀ ਦਵਾਈ ਵੀ ਦੇ ਦਿੱਤੀ। ਉਹ ਦਵਾਈ ਖਾ ਕੇ ਸੌਂ ਗਈ। ਸਵੇਰੇ ਰੂਬਲ ਰੂਬਲ ਦੀਆਂ ਆਵਾਜ਼ਾਂ ਸਾਰੇ ਪਾਸਿਓਂ ਆਉਣ ਲੱਗੀਆਂ, ਕਿਉਂਕਿ ਰੂਬਲ ਤਾਂ ਅੱਜ ਉੱਠ ਨਹੀਂ ਸੀ ਸਕੀ, ਉਹ ਤਾਂ ਹਜੇ ਵੀ ਬੁਖਾਰ ਵਿੱਚ ਹੀ ਸੀ। ਮੈਂ ਆਪਣੇ ਕਾਲਜ ਚਲਾ ਗਿਆ। ਜਦੋਂ ਵਾਪਸ ਆਇਆ ਤਾਂ ਉਸ ਨੂੰ ਭਾਂਡੇ ਧੋਂਦੇ ਹੋਏ ਦੇਖਿਆ ਤੇ ਮੈਨੂੰ ਬਹੁਤ ਦੁੱਖ ਹੋਇਆ। ਉਹ ਵਾਰ-ਵਾਰ ਭਾਂਡੇ ਧੋਂਦੇ ਹੋਏ ਆਪਣੇ ਹੰਝੂ ਪੂੰਝੀ ਜਾ ਰਹੀ ਸੀ। ਮੈਂ ਕਿਹਾ, ਤੂੰ ਇਹ ਕੀ ਕਰ ਰਹੀ ਆਂ? ਤੈਨੂੰ ਤਾਂ ਇੰਨਾ ਬੁਖਾਰ ਸੀ। ਉਸਨੇ ਜਵਾਬ ਦਿੱਤਾ ਕਿ ਕੀ ਫਰਕ ਪੈਂਦਾ, ਕੰਮ ਤਾਂ ਕਰਨਾ ਹੀ ਪੈਣਾ। ਮੈਂ ਪੁੱਛਿਆ ਕਿ ਫਰਕ ਕਿਉਂ ਨਹੀਂ ਪੈਂਦਾ? ਆਪਣੇ ਘਰ ਵਿੱਚ ਕੋਈ ਹੋਰ ਬਿਮਾਰ ਹੋਵੇ ਤਾਂ ਉਹ ਕੰਮ ਨਹੀਂ ਕਰਦਾ, ਫਿਰ ਤੂੰ ਕਿਉਂ ਕਰ ਰਹੀ ਆਂ? ਚੱਲ ਉੱਠ ਇੱਥੋਂ, ਜਲਦੀ ਉੱਠ। ਮੈਂ ਉਸਦੇ ਹੱਥਾਂ ਤੇ ਪਾਣੀ ਪਾ ਕੇ ਜੋ ਉਸਦੇ ਹੱਥਾਂ ਤੇ ਝੱਗ ਲੱਗੀ ਹੋਈ ਸੀ ਉਹ ਧੋ ਦਿੱਤੀ। ਫਿਰ ਉਸਦਾ ਹੱਥ ਫੜ ਕੇ ਉਸਨੂੰ ਮੰਜੇ ਤੇ ਲਟਾ ਦਿੱਤਾ।
ਜਦੋਂ ਭਾਬੀ ਨੇ ਦੇਖਿਆ ਤਾਂ ਉਹ ਕਹਿਣ ਲੱਗੀ ਕਿ ਤੂੰ ਇਸ ਨੂੰ ਬਿਸਤਰੇ ਤੇ ਕਿਉਂ ਲਟਾ ਰਿਹਾ? ਮੈਂ ਕਿਹਾ, ਭਾਬੀ ਤੁਹਾਨੂੰ ਦਿਸਦਾ ਨਹੀਂ ਕਿ ਰੂਬਲ ਨੂੰ ਕਿੰਨਾ ਤੇਜ਼ ਬੁਖਾਰ ਹੈ? ਉਹ ਕਹਿਣ ਲੱਗੀ, ਤੈਨੂੰ ਬਹੁਤ ਹਮਦਰਦੀ ਹੋ ਰਹੀ ਹੈ ਇਸ ਨਾਲ। ਮੈਂ ਕਿਹਾ, ਜਦੋਂ ਤੁਹਾਨੂੰ ਕਿਸੇ ਨੂੰ ਦਿਖਾਈ ਨਹੀਂ ਦਿੰਦਾ ਤਾਂ ਮੈਨੂੰ ਤਾਂ ਹਮਦਰਦੀ ਕਰਨੀ ਪੈਣੀ ਹੈ ਨਾ। ਜੇਕਰ ਤੁਹਾਨੂੰ ਬੁਖਾਰ ਹੁੰਦਾ ਤਾਂ ਤੁਸੀਂ ਆਪਣੇ ਕਮਰੇ ਵਿੱਚੋਂ ਬਾਹਰ ਨਹੀਂ ਨਿਕਲਦੇ। ਮੇਰੀ ਗੱਲ ਸੁਣ ਕੇ ਉਹ ਕਹਿਣ ਲੱਗੀ, ਤੇਰੀ ਜ਼ਬਾਨ ਬੜੀ ਚੱਲਦੀ ਹੈ ਇਹਦੇ ਲਈ। ਤਾਂ ਮੈਂ ਕਿਹਾ, ਹਾਂਜੀ। ਖੈਰ, ਕੁਝ ਦਿਨ ਬਾਅਦ ਮੇਰੀ ਵੱਡੀ ਭੈਣ ਰੂਬਲ ਨੂੰ ਆਵਾਜ਼ਾਂ ਦੇਣ ਲੱਗੀ, ਕਹਿੰਦੀ, ਰੂਬਲ ਦੀ ਬੱਚੀ ਸੁਣਦਾ ਨਹੀਂ ਤੈਨੂੰ, ਕਿੰਨੀਆਂ ਆਵਾਜ਼ਾਂ ਦੇ ਚੁੱਕੀ ਆਂ, ਮੈਨੂੰ ਖਾਣਾ ਬਣਾ ਕੇ ਦੇ। ਮੈਂ ਆਪਣੀ ਵੱਡੀ ਭੈਣ ਦੇ ਕਮਰੇ ਵਿੱਚ ਗਿਆ। ਉਹ ਆਰਾਮ ਨਾਲ ਪਈ ਹੋਈ ਫੋਨ ਤੇ ਆਪਣੇ ਘਰ ਵਾਲੇ ਨਾਲ ਗੱਲਾਂ ਕਰ ਰਹੀ ਸੀ। ਮੈਂ ਕਿਹਾ, ਹੁਣ ਤੁਹਾਨੂੰ ਇਹੋ ਜਿਹੀ ਕਿਹੜੀ ਬਿਮਾਰੀ ਹੋ ਗਈ ਆ ਕਿ ਤੁਸੀਂ ਆਪਣੇ ਲਈ ਇੱਕ ਕੱਪ ਚਾਹ ਦਾ ਨਹੀਂ ਬਣਾ ਸਕਦੇ? ਉਹ ਕਹਿਣ ਲੱਗੀ, ਤੈਨੂੰ ਦਿਸਦਾ ਨਹੀਂ ਕਿ ਮੈਂ ਪ੍ਰੈਗਨੈਂਟ ਆ? ਮੈਂ ਕਿਹਾ, ਇਹ ਕਿਹੜੀ ਕਿਤਾਬ ਵਿੱਚ ਲਿਖਿਆ ਹੈ ਕਿ ਪ੍ਰੈਗਨੈਂਟ ਹੋਣਾ ਕੋਈ ਬਿਮਾਰੀ ਹੁੰਦੀ ਆ? ਬਹੁਤ ਸਾਰੀਆਂ ਔਰਤਾਂ ਪ੍ਰੈਗਨੈਂਟ ਹੁੰਦੀਆਂ, ਸਗੋਂ ਵਿਆਹ ਤੋਂ ਬਾਅਦ ਜ਼ਿਆਦਾਤਰ ਔਰਤਾਂ ਪ੍ਰੈਗਨੈਂਟ ਹੀ ਹੁੰਦੀਆਂ ਤੇ ਘਰ ਦੇ ਸਾਰੇ ਕੰਮ ਛੱਡ ਕੇ ਇਸ ਤਰ੍ਹਾਂ ਮੰਜਾ ਤਾਂ ਨਹੀਂ ਮੱਲ ਲੈਂਦੀਆਂ, ਕੰਮ ਵੀ ਕਰਦੀਆਂ। ਮੇਰੀ ਗੱਲ ਸੁਣ ਕੇ ਮੇਰੀ ਭੈਣ ਕਹਿਣ ਲੱਗੀ, ਤੇਰੀ ਜ਼ਬਾਨ ਬਹੁਤ ਚੱਲਣ ਲੱਗੀ ਆ, ਚੱਲ ਚਲਾ ਜਾ ਇੱਥੋਂ ਤੇ ਰੂਬਲ ਨੂੰ ਕਹਿ ਮੈਨੂੰ ਖਾਣਾ ਬਣਾ ਕੇ ਦੇਵੇ। ਮੈਂ ਕਿਹਾ ਕਿ ਉਹ ਤੁਹਾਡੀ ਨੌਕਰਾਣੀ ਨਹੀਂ, ਰੂਬਲ ਨੂੰ ਬਹੁਤ ਤੇਜ਼ ਬੁਖਾਰ ਹੈ, ਤੁਹਾਨੂੰ ਤਾਂ ਜਰਾ ਵੀ ਅਹਿਸਾਸ ਨਹੀਂ, ਤੁਹਾਡੇ ਵਿੱਚੋਂ ਕੋਈ ਵੀ ਉਸ ਦੀਆਂ ਭਾਵਨਾਵਾਂ ਨੂੰ ਨਹੀਂ ਸਮਝਦਾ। ਥੋੜ੍ਹਾ ਜਿਹਾ ਤਾਂ ਸੋਚੋ ਉਸ ਕੁੜੀ ਬਾਰੇ। ਇੰਨੀ ਦੇਰ ਤੱਕ ਮੇਰੀ ਮਾਂ ਆ ਗਈ ਤੇ ਕਹਿਣ ਲੱਗੀ, ਤੈਨੂੰ ਕਿਉਂ ਇੰਨਾ ਅਹਿਸਾਸ ਹੋ ਰਿਹਾ? ਮੈਂ ਸਵੇਰੇ ਉਸ ਨੂੰ ਖਾਣੇ ਤੋਂ ਬਾਅਦ ਦਵਾਈ ਦੇ ਦਿੱਤੀ ਸੀ, ਬੁਖਾਰ ਉਤਰ ਗਿਆ ਉਸਦਾ। ਉਹ ਤਾਂ ਥੋੜ੍ਹੇ ਜਿਹੇ ਬੁਖਾਰ ਦਾ ਬਹਾਨਾ ਬਣਾ ਕੇ ਪੈ ਜਾਂਦੀ ਆ, ਤੇ ਤੂੰ ਜ਼ਿਆਦਾ ਉਸ ਨਾਲ ਹਮਦਰਦੀ ਨਾ ਦਿਖਾਇਆ ਕਰ, ਸਮਝਿਆ? ਮੇਰੀ ਮਾਂ ਨੇ ਉਲਟਾ ਮੈਨੂੰ ਹੀ ਝਿੜਕ ਦਿੱਤਾ ਤੇ ਮੇਰੀ ਛੋਟੀ ਭੈਣ ਉੱਥੇ ਹੀ ਖੜੀ ਸੀ। ਉਹ ਕਹਿਣ ਲੱਗੀ ਕਿ ਮੰਮੀ, ਇਹਨੂੰ ਜਰਾ ਸੰਭਾਲ ਕੇ ਰੱਖੋ, ਇਹਨੂੰ ਉਸ ਨਾਲ ਬਹੁਤ ਹਮਦਰਦੀ ਹੋ ਰਹੀ ਆ। ਰੂਬਲ ਬਹੁਤ ਚਲਾਕ ਆ, ਕਿਤੇ ਆਪਣੀਆਂ ਅਦਾਵਾਂ ਦਿਖਾ ਕੇ ਇਸ ਨੂੰ ਫਸਾ ਨਾ ਲਵੇ। ਮੈਂ ਕਿਹਾ ਕਿ ਕੁਝ ਤਾਂ ਸੋਚ ਕੇ ਗੱਲ ਕਰਿਆ ਕਰ। ਮੈਂ ਘਰ ਵਿੱਚ ਸਭ ਤੋਂ ਛੋਟਾ ਸੀ, ਇਸ ਲਈ ਮੇਰੀ ਕਿਸੇ ਗੱਲ ਨੂੰ ਵੀ ਅਹਿਮੀਅਤ ਨਹੀਂ ਸੀ ਦਿੱਤੀ ਜਾਂਦੀ। ਬੁਖਾਰ ਵਿੱਚ ਵੀ ਰੂਬਲ ਤੋਂ ਸਾਰੇ ਕੰਮ ਕਰਵਾਏ ਜਾ ਰਹੇ ਸੀ। ਭਾਂਡੇ, ਇੱਥੋਂ ਤੱਕ ਕਿ ਚੁੱਲ੍ਹੇ ਤੇ ਰੋਟੀਆਂ ਵੀ ਉਸ ਤੋਂ ਹੀ ਬਣਵਾਈਆਂ ਜਾਂਦੀਆਂ। ਰਾਤ ਨੂੰ ਜਦੋਂ ਰੋਟੀਆਂ ਬਣਵਾਉਣ ਦੇ ਲਈ ਦੂਜੇ ਪਾਸੇ ਗਈ ਤਾਂ ਥਕਾਵਟ ਨਾਲ ਬੁਰੀ ਤਰ੍ਹਾਂ ਨਿਢਾਲ ਸੀ। ਬੁਖਾਰ ਨਾਲ ਅੱਖਾਂ ਵਿੱਚੋਂ ਵਾਰ-ਵਾਰ ਪਾਣੀ ਆ ਰਿਹਾ ਸੀ, ਜਾਂ ਫਿਰ ਸ਼ਾਇਦ ਉਹ ਰੋ ਰਹੀ ਸੀ। ਜ਼ਰੂਰ ਆਪਣੀ ਕਿਸਮਤ ਨੂੰ ਕੋਸ ਰਹੀ ਹੋਵੇਗੀ ਕਿ ਜੇਕਰ ਉਸਦੇ ਮਾਂ-ਬਾਪ ਜਿਉਂਦੇ ਹੁੰਦੇ ਤਾਂ ਕਦੇ ਵੀ ਉਸਦੀ ਜ਼ਿੰਦਗੀ ਇਸ ਤਰ੍ਹਾਂ ਨਰਕ ਨਾ ਬਣੀ ਹੁੰਦੀ। ਚਾਚਾ ਚਾਚੀ ਤਾਂ ਉਸਨੂੰ ਬਹੁਤ ਪਿਆਰ ਕਰਦੇ ਸੀ, ਉਸਦਾ ਬਹੁਤ ਧਿਆਨ ਰੱਖਦੇ ਸੀ। ਆਪਣੇ ਮਾਂ-ਬਾਪ ਦੀ ਇਕਲੌਤੀ ਧੀ ਸੀ, ਆਪਣੇ ਮਾਂ-ਬਾਪ ਦੀ ਮੁਹੱਬਤ ਦੀ ਹੱਕਦਾਰ ਸੀ। ਮੈਨੂੰ ਯਾਦ ਆਇਆ ਕਿ ਚਾਚਾ ਚਾਚੀ ਰੂਬਲ ਦੇ ਕਿੰਨੇ ਨਖਰੇ ਝੱਲਦੇ ਸੀ।
ਇੱਕ ਠੰਡਾ ਸਾਹ ਭਰਦਿਆਂ ਮੈਂ ਸੋਚਿਆ ਕਿ ਮੈਨੂੰ ਹੀ ਜਾ ਕੇ ਉਸ ਦੀ ਮਦਦ ਕਰਵਾਉਣੀ ਚਾਹੀਦੀ ਹੈ, ਕਿਸੇ ਹੋਰ ਨੂੰ ਤਾਂ ਉਸ ਤੇ ਥੋੜ੍ਹਾ ਜਿਹਾ ਵੀ ਤਰਸ ਨਹੀਂ ਆਉਂਦਾ। ਪਰ ਜਿਵੇਂ ਹੀ ਮੈਂ ਦੂਜੇ ਪਾਸੇ ਗਿਆ ਤਾਂ ਸਾਹਮਣੇ ਦਾ ਦ੍ਰਿਸ਼ ਦੇਖ ਕੇ ਮੇਰੇ ਹੋਸ਼ ਉੱਡ ਗਏ, ਕਿਉਂਕਿ ਇਹ ਚੁੱਲ੍ਹੇ ਦੇ ਕੋਲ ਬੇਹੋਸ਼ ਪਈ ਸੀ। ਇਹ ਦੇਖ ਕੇ ਮੈਂ ਭੱਜਿਆ ਭੱਜਿਆ ਉਸ ਦੇ ਕੋਲ ਪਹੁੰਚਿਆ। ਦੇਖਿਆ ਤਾਂ ਤਵੇ ਤੇ ਰੋਟੀ ਸੜ ਚੁੱਕੀ ਸੀ। ਮੈਂ ਰੂਬਲ ਰੂਬਲ ਕਹਿ ਕੇ ਉਸ ਨੂੰ ਉਠਾਉਣ ਲੱਗਾ, ਪਰ ਉਹ ਬੇਹੋਸ਼ ਸੀ। ਉਸਨੇ ਕੋਈ ਜਵਾਬ ਨਾ ਦਿੱਤਾ। ਮੈਂ ਛੱਤ ਤੋਂ ਹੇਠਾਂ ਦੇਖਦਿਆਂ ਹੀ ਸਭ ਨੂੰ ਆਵਾਜ਼ਾਂ ਲਗਾਈਆਂ, ਮੰਮੀ ਨੂੰ ਬੁਲਾਉਣ ਲੱਗਾ, ਆਪਣੀ ਭਾਬੀ ਨੂੰ ਵੀ ਬਹੁਤ ਵਾਰ ਆਵਾਜ਼ ਦਿੱਤੀ। ਫਿਰ ਸਾਰੇ ਛੱਤ ਤੇ ਆ ਗਏ। ਰੂਬਲ ਨੂੰ ਬੇਹੋਸ਼ ਦੇਖ ਕੇ ਉਹ ਪਰੇਸ਼ਾਨ ਹੋ ਗਈ। ਕੋਈ ਪਾਣੀ ਦੇ ਛਿੱਟੇ ਉਸਦੇ ਮੂੰਹ ਤੇ ਮਾਰ ਰਿਹਾ ਸੀ ਤੇ ਕੋਈ ਕੁਝ ਕਰ ਰਿਹਾ ਸੀ, ਪਰ ਉਸਨੂੰ ਹੋਸ਼ ਨਹੀਂ ਸੀ ਆ ਰਿਹਾ। ਫਿਰ ਭਾਬੀਆਂ ਤੇ ਮੇਰੇ ਮੰਮੀ ਉਸਨੂੰ ਬੜੀ ਮੁਸ਼ਕਲ ਨਾਲ ਖੜਾ ਕਰਕੇ ਲੈ ਗਏ। ਉਸਨੂੰ ਮੰਜੇ ਤੇ ਲਟਾ ਦਿੱਤਾ। ਪਰ ਉਹ ਬੁਖਾਰ ਨਾਲ ਕੰਬਣ ਲੱਗੀ। ਉਸਦੀਆਂ ਅੱਖਾਂ ਵਿੱਚੋਂ ਵੀ ਲਗਾਤਾਰ ਪਾਣੀ ਨਿਕਲ ਰਿਹਾ ਸੀ। ਵਾਰ-ਵਾਰ ਆਪਣੀ ਮਾਂ ਨੂੰ ਆਵਾਜ਼ਾਂ ਦੇ ਰਹੀ ਸੀ। ਕਦੇ-ਕਦੇ ਆਪਣੇ ਪਾਪਾ ਨੂੰ ਆਵਾਜ਼ਾਂ ਦਿੰਦੀ ਕਹਿਣ ਲੱਗਦੀ ਕਿ ਤੁਸੀਂ ਮੈਨੂੰ ਇਕੱਲਾ ਛੱਡ ਕੇ ਕਿਉਂ ਚਲੇ ਗਏ, ਮੈਨੂੰ ਵੀ ਆਪਣੇ ਨਾਲ ਹੀ ਲੈ ਜਾਂਦੇ। ਉਸ ਦੀ ਇਹ ਹਾਲਤ ਦੇਖ ਕੇ ਮੈਨੂੰ ਤਰਸ ਆ ਰਿਹਾ ਸੀ, ਪਰ ਮੇਰੇ ਘਰ ਵਾਲਿਆਂ ਦੇ ਦਿਲ ਵਿੱਚ ਹਜੇ ਵੀ ਉਸ ਲਈ ਕੋਈ ਰਹਿਮ ਨਹੀਂ ਸੀ। ਮੰਮੀ ਨੇ ਅਗਲੀ ਸਵੇਰ ਹੁੰਦਿਆਂ ਹੀ ਉਸ ਨੂੰ ਕਿਹਾ ਕਿ ਤਿਆਰ ਹੋ ਜਾ, ਮੈਂ ਤੈਨੂੰ ਡਾਕਟਰ ਦੇ ਕੋਲ ਲੈ ਜਾਂਦੀ ਹਾਂ। ਮੰਮੀ ਉਸ ਨੂੰ ਡਾਕਟਰ ਕੋਲ ਲੈ ਗਏ। ਕੁਝ ਦਿਨ ਦਵਾਈ ਖਾਣ ਤੋਂ ਬਾਅਦ ਉਹ ਠੀਕ ਹੋ ਗਈ, ਪਰ ਫਿਰ ਸਾਰੇ ਦੇ ਸਾਰੇ ਕੰਮ ਉਸ ਦੇ ਸਿਰ ਤੇ ਆ ਗਏ ਸੀ। ਸਮਾਂ ਇਸੇ ਤਰ੍ਹਾਂ ਗੁਜ਼ਰਨ ਲੱਗਾ। ਛੋਟੀ ਭੈਣ ਦੇ ਲਈ ਜੋ ਵੀ ਰਿਸ਼ਤਾ ਆਉਂਦਾ ਉਹ ਰੂਬਲ ਨੂੰ ਦੇਖਦੇ ਤੇ ਰੂਬਲ ਦਾ ਹੀ ਰਿਸ਼ਤਾ ਮੰਗਣ ਲੱਗਦੇ। ਕਾਫੀ ਚੰਗੇ ਚੰਗੇ ਘਰਾਂ ਦੇ ਰਿਸ਼ਤੇ ਆ ਚੁੱਕੇ ਸਨ, ਪਰ ਮੇਰੀ ਮੰਮੀ ਦੀ ਹੀ ਜਿੱਦ ਸੀ ਕਿ ਉਹ ਆਪਣੀ ਧੀ ਤੋਂ ਪਹਿਲਾਂ ਰੂਬਲ ਦਾ ਵਿਆਹ ਨਹੀਂ ਕਰੇਗੀ। ਮੇਰੀ ਵੱਡੀ ਭੈਣ ਆਪਣੇ ਘਰ ਜਾ ਚੁੱਕੀ ਸੀ। ਇਹਨਾਂ ਹੀ ਦਿਨਾਂ ਵਿੱਚ ਇੱਕ ਰਿਸ਼ਤੇ ਨੇ ਮੇਰੀ ਭੈਣ ਨੂੰ ਵੀ ਪਸੰਦ ਕਰ ਲਿਆ। ਮੇਰੇ ਮੰਮੀ ਬਹੁਤ ਖੁਸ਼ ਸੀ ਤੇ ਭੈਣ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਸੀ। ਸਾਰੀਆਂ ਤਿਆਰੀਆਂ ਰੂਬਲ ਨੇ ਹੀ ਕੀਤੀਆਂ ਸੀ। ਨਵੇਂ-ਨਵੇਂ ਕੱਪੜੇ ਬਣਵਾਏ ਗਏ ਸੀ, ਪਰ ਮੈਨੂੰ ਉਸ ਵਿਚਾਰੀ ਤੇ ਬੜਾ ਤਰਸ ਆ ਰਿਹਾ ਸੀ। ਹੁਣ ਤਾਂ ਉਸ ਦੀਆਂ ਅੱਖਾਂ ਦੇ ਹੇਠਾਂ ਕਾਲੇ ਨਿਸ਼ਾਨ ਵੀ ਪੈਣ ਲੱਗੇ ਸੀ। ਚਿਹਰੇ ਦੀ ਰੰਗਤ ਵੀ ਗੋਰੀ ਨਹੀਂ ਸੀ ਰਹੀ, ਸਗੋਂ ਚਿਹਰਾ ਪੀਲਾ ਪੈਣ ਲੱਗ ਗਿਆ ਸੀ। ਪਤਾ ਨਹੀਂ ਕਦੋਂ ਤੱਕ ਉਸ ਦੇ ਨਾਲ ਇਹ ਜ਼ੁਲਮ ਹੁੰਦਾ ਰਹਿਣਾ ਸੀ। ਮੈਂ ਇਹ ਸਭ ਕੁਝ ਨਾ ਚਾਹੁੰਦੇ ਹੋਏ ਵੀ ਬਰਦਾਸ਼ਤ ਕਰ ਰਿਹਾ ਸੀ। ਮੈਨੂੰ ਪਤਾ ਹੀ ਨਹੀਂ ਸੀ ਕਿ ਕਦੋਂ ਮੇਰੇ ਦਿਲ ਵਿੱਚ ਰੂਬਲ ਦੇ ਲਈ ਇੱਕ ਅਲੱਗ ਜਿਹੀ ਭਾਵਨਾ ਪੈਦਾ ਹੋਣ ਲੱਗੀ ਸੀ। ਮੈਨੂੰ ਉਹ ਚੰਗੀ ਲੱਗਣ ਲੱਗੀ ਸੀ। ਮੇਰੇ ਦਿਲ ਵਿੱਚ ਉਸ ਦੇ ਲਈ ਹਮਦਰਦੀ ਕਦੋਂ ਪਿਆਰ ਵਿੱਚ ਬਦਲ ਗਈ, ਮੈਨੂੰ ਪਤਾ ਹੀ ਨਹੀਂ ਲੱਗਾ। ਹਾਲਾਂਕਿ ਉਹ ਮੈਥੋਂ 1 ਸਾਲ ਵੱਡੀ ਸੀ, ਪਰ ਮੈਂ ਉਸ ਨੂੰ ਪਿਆਰ ਕਰਨ ਲੱਗਾ ਸੀ। ਮੈਨੂੰ ਇਸ ਗੱਲ ਦਾ ਇੰਤਜ਼ਾਰ ਸੀ ਕਿ ਮੈਂ ਪੜ੍ਹਾਈ ਪੂਰੀ ਕਰਕੇ ਆਪਣੀ ਨੌਕਰੀ ਕਰ ਲਵਾਂ ਤੇ ਪਾਪਾ ਨੂੰ ਕਹਾਂਗਾ ਕਿ ਮੇਰਾ ਨਿਕਾਹ ਰੂਬਲ ਨਾਲ ਕਰਵਾ ਦੇਣ। ਜਿਵੇਂ ਹੀ ਮੇਰੀ ਪੜ੍ਹਾਈ ਦਾ ਸਿਲਸਿਲਾ ਖਤਮ ਹੋਇਆ, ਮੇਰੀ ਨੌਕਰੀ ਵੀ ਲੱਗ ਗਈ। ਸਾਡੇ ਸ਼ਹਿਰ ਤੋਂ ਬਸ ਕੁਝ ਘੰਟੇ ਦੀ ਦੂਰੀ ਤੇ ਹੀ ਸੀ ਮੇਰਾ ਦਫ਼ਤਰ। ਇਸ ਲਈ ਮੈਂ ਸਵੇਰੇ ਜਲਦੀ ਉੱਠ ਕੇ ਜਾਂਦਾ ਤੇ ਸ਼ਾਮ ਨੂੰ ਦਫ਼ਤਰ ਬੰਦ ਹੋਣ ਤੋਂ ਬਾਅਦ ਰਾਤ ਤੱਕ ਵਾਪਸ ਘਰ ਆਉਂਦਾ ਸੀ।
ਇੱਕ ਵਾਰ ਜਦੋਂ ਮੈਂ ਘਰੇ ਆਇਆ ਤਾਂ ਮੰਮੀ ਨੇ ਮਠਿਆਈ ਮੇਰੇ ਮੂੰਹ ਵਿੱਚ ਪਾਈ ਤੇ ਕਹਿਣ ਲੱਗੇ ਕਿ ਮੁਬਾਰਕ ਹੋਵੇ, ਰੂਬਲ ਦਾ ਰਿਸ਼ਤਾ ਤੈਅ ਹੋ ਗਿਆ। ਇਹ ਸੁਣਦਿਆਂ ਹੀ ਮੈਨੂੰ ਉਹ ਮਠਿਆਈ ਜ਼ਹਿਰ ਲੱਗਣ ਲੱਗੀ ਸੀ। ਅਜਿਹਾ ਲੱਗਣ ਲੱਗਾ ਸੀ ਜਿਵੇਂ ਕਿਸੇ ਨੇ ਮੇਰੇ ਮੂੰਹ ਵਿੱਚ ਮਿੱਠਾ ਹੀ ਨਹੀਂ, ਮੋਹਰਾ ਦੇ ਦਿੱਤਾ ਹੋਵੇ। ਮੈਂ ਹੈਰਾਨੀ ਨਾਲ ਆਪਣੀ ਮੰਮੀ ਵੱਲ ਦੇਖਣ ਲੱਗਾ, ਪਰ ਚੁੱਪ ਰਿਹਾ, ਇਸ ਲਈ ਕਿਉਂਕਿ ਉਸ ਦਾ ਰਿਸ਼ਤਾ ਤੈਅ ਹੋ ਚੁੱਕਿਆ ਸੀ। ਹੈਰਾਨੀ ਮੈਨੂੰ ਉਸ ਸਮੇਂ ਹੋਈ ਜਦੋਂ ਮੈਨੂੰ ਇਹ ਪਤਾ ਲੱਗਾ ਕਿ ਮੇਰੇ ਮੰਮੀ ਨੇ ਜਿੱਥੇ ਉਸ ਦਾ ਰਿਸ਼ਤਾ ਕੀਤਾ ਉਹ 55 ਸਾਲ ਦਾ ਬਜ਼ੁਰਗ ਸੀ। ਉਸ ਦੀ ਘਰਵਾਲੀ ਮਰ ਚੁੱਕੀ ਸੀ, ਬੱਚੇ ਜਵਾਨ ਤੇ ਵਿਆਹੇ ਹੋਏ ਸਨ ਤੇ ਉਸ ਨੂੰ ਸੰਭਾਲਣ ਵਾਲਾ ਕੋਈ ਨਹੀਂ ਸੀ। ਇਸ ਲਈ ਮੇਰੀ ਮਾਂ ਨੇ ਰੂਬਲ ਦਾ ਰਿਸ਼ਤਾ ਉਸ ਦੇ ਨਾਲ ਤੈਅ ਕਰ ਦਿੱਤਾ ਸੀ। ਉਸੇ ਰਾਤ ਉਹ ਸਟੋਰ ਰੂਮ ਵਿੱਚ ਬੈਠੀ ਫਿਰ ਰੋ ਰਹੀ ਸੀ। ਮੈਂ ਵੀ ਬਹੁਤ ਪਰੇਸ਼ਾਨ ਸੀ। ਜਦੋਂ ਮੈਂ ਉਸ ਕੋਲ ਗਿਆ ਤਾਂ ਮੈਨੂੰ ਦੇਖ ਕੇ ਹੋਰ ਵੀ ਜ਼ਿਆਦਾ ਰੋਣ ਲੱਗੀ। ਕਹਿਣ ਲੱਗੀ, ਜ਼ਹੀਰ, ਮੈਂ ਇੱਥੇ ਵਿਆਹ ਨਹੀਂ ਕਰਨਾ ਚਾਹੁੰਦੀ। ਮੈਂ ਕਿਹਾ, ਤੂੰ ਰੋ ਨਾ, ਮੈਂ ਤੇਰੇ ਲਈ ਕੁਝ ਨਾ ਕੁਝ ਜ਼ਰੂਰ ਕਰੂੰਗਾ। ਮੈਂ ਸਵੇਰੇ ਮੰਮੀ ਨਾਲ ਗੱਲ ਕਰਾਂਗਾ। ਉਹ ਕਹਿਣ ਲੱਗੀ ਕਿ ਕਿਸੇ ਤਰ੍ਹਾਂ ਵੀ ਇਸ ਵਿਆਹ ਨੂੰ ਰੋਕ ਦਿਓ, ਮੈਂ ਇਹ ਨਿਕਾਹ ਨਹੀਂ ਕਰਵਾਉਣਾ ਚਾਹੁੰਦੀ। ਸਵੇਰੇ ਜਦੋਂ ਇਹ ਗੱਲ ਮੈਂ ਆਪਣੀ ਮਾਂ ਨੂੰ ਕਹੀ ਤਾਂ ਉਹ ਮੈਨੂੰ ਹੀ ਝਿੜਕਣ ਲੱਗੇ ਤੇ ਕਹਿਣ ਲੱਗੇ ਕਿ ਇਹ ਘਰ ਦੇ ਮਸਲਿਆਂ ਤੋਂ ਤੂੰ ਦੂਰ ਹੀ ਰਿਹਾ ਕਰ। ਮੈਂ ਉਹਨਾਂ ਨੂੰ ਪੁੱਛਿਆ ਕਿ ਅਜਿਹੀ ਕਿਹੜੀ ਬੁਰਾਈ ਹੈ ਜਾਂ ਕਮੀ ਹੈ ਰੂਬਲ ਵਿੱਚ ਕਿ ਤੁਸੀਂ ਉਸ ਦਾ ਰਿਸ਼ਤਾ ਇੱਕ ਬੁੱਢੇ ਨਾਲ ਕਰ ਦਿੱਤਾ? ਉਹ ਕਹਿਣ ਲੱਗੀ ਕਿ ਅਨਾਥ ਕੁੜੀਆਂ ਦੇ ਰਿਸ਼ਤੇ ਇਹੋ ਜਿਹੀ ਜਗ੍ਹਾ ਹੁੰਦੇ ਆ। ਸ਼ੁਕਰ ਕਰ ਕਿ ਉਸ ਬਜ਼ੁਰਗ ਨੂੰ ਕੋਈ ਇਤਰਾਜ਼ ਨਹੀਂ ਤੇ ਉਸਨੇ ਜ਼ਿਆਦਾ ਸਵਾਲ ਜਵਾਬ ਨਹੀਂ ਕੀਤੇ ਤੇ ਨਾਲੇ ਦਾਜ ਦਾ ਲਾਲਚ ਵੀ ਨਹੀਂ ਦਿਖਾਇਆ। ਅਸੀਂ ਭਲਾ ਇਸ ਨੂੰ ਦਾਜ ਕਿੱਥੋਂ ਦੇ ਸਕਦੇ ਹਾਂ? ਮੈਂ ਕਿਹਾ, ਜਦੋਂ ਤੁਸੀਂ ਦੋਨਾਂ ਭੈਣਾਂ ਨੂੰ ਪੂਰੇ ਦਾਜ ਦਹੇਜ ਦੇ ਕੇ ਉਹਨਾਂ ਦਾ ਨਿਕਾਹ ਕਰ ਸਕਦੇ ਹੋ ਤਾਂ ਫਿਰ ਰੂਬਲ ਦਾ ਕਿਉਂ ਨਹੀਂ? ਮੇਰੇ ਮੰਮੀ ਨੇ ਜਵਾਬ ਦਿੱਤਾ ਕਿ ਤੂੰ ਕਿਉਂ ਇਸ ਕੁੜੀ ਨਾਲ ਇੰਨੀ ਹਮਦਰਦੀ ਦਿਖਾ ਰਿਹਾ ਤੇ ਤੂੰ ਇਸ ਕੁੜੀ ਦੀ ਤੁਲਨਾ ਆਪਣੀ ਭੈਣ ਨਾਲ ਕਿਉਂ ਕਰ ਰਿਹਾ? ਬਈ ਤੇਰੀਆਂ ਭੈਣਾਂ ਦੇ ਮਾਂ-ਬਾਪ ਜਿਉਂਦੇ ਹਨ, ਇਸ ਲਈ ਉਹਨਾਂ ਨੇ ਦਾਜ ਦੇ ਦਿੱਤਾ। ਉਹਨਾਂ ਦਾ ਵਿਆਹ ਇਸੇ ਲਈ ਧੂਮਧਾਮ ਨਾਲ ਕੀਤਾ, ਪਰ ਰੂਬਲ ਦੇ ਮਾਂ-ਬਾਪ ਥੋੜ੍ਹੀ ਨਾ ਜਿਉਂਦੇ। ਮੈਂ ਕਿਹਾ, ਰੂਬਲ ਦੇ ਹਿੱਸੇ ਵਿੱਚ ਆਈ ਹੋਈ ਜ਼ਮੀਨ ਕਿਸ ਦੇ ਕੋਲ ਆ? ਮੇਰੇ ਸਵਾਲ ਤੇ ਮੇਰੀ ਮਾਂ ਨੇ ਮੇਰੀ ਸ਼ਕਲ ਦੇਖੀ। ਮੈਂ ਕਿਹਾ ਕਿ ਜ਼ਰੂਰ ਪਾਪਾ ਤੇ ਤੁਹਾਡੇ ਕੋਲ ਹੋਵੇਗੀ, ਤੁਸੀਂ ਉਹ ਵੇਚ ਕੇ ਉਸ ਦਾ ਰਿਸ਼ਤਾ ਚੰਗੀ ਜਗ੍ਹਾ ਵੀ ਕਰ ਸਕਦੇ ਹੋ। ਉਹਨਾਂ ਪੈਸਿਆਂ ਨਾਲ ਦਾਜ ਦਾ ਸਮਾਨ ਵੀ ਖਰੀਦਿਆ ਜਾ ਸਕਦਾ। ਤਾਂ ਮੇਰੀ ਮਾਂ ਨੇ ਜਵਾਬ ਦਿੱਤਾ ਕਿ ਉਹ ਸਾਰਾ ਕੁਝ ਵੇਚ ਕੇ ਅਸੀਂ ਪੈਸੇ ਆਪਣੇ ਕੋਲ ਰੱਖ ਲਏ ਸਨ। ਕਿੰਨੇ ਸਾਲਾਂ ਤੋਂ ਸਾਡੇ ਘਰੋਂ ਖਾ ਰਹੀ ਆ, ਪੀ ਰਹੀ ਆ, ਇੱਥੇ ਹੀ ਰਹਿੰਦੀ ਆ, ਆਰਾਮ ਦੀ ਜ਼ਿੰਦਗੀ ਗੁਜ਼ਾਰ ਰਹੀ ਆ, ਤਾਂ ਕੀ ਇਸ ਘਰ ਵਿੱਚ ਖਰਚਾ ਨਹੀਂ ਹੋ ਰਿਹਾ? ਇਹ ਸੁਣ ਕੇ ਮੈਨੂੰ ਆਪਣੀ ਮਾਂ ਦੀ ਸੋਚ ਤੇ ਅਫਸੋਸ ਹੋਣ ਲੱਗਾ। ਮੈਂ ਕਿਹਾ ਕਿ ਮੰਮੀ, ਜਿਹੜੀਆਂ ਦੋ ਰੋਟੀਆਂ ਉਹ ਇਸ ਘਰ ਵਿੱਚ ਇੰਨੀ ਮਿਹਨਤ ਤੋਂ ਬਾਅਦ ਖਾਂਦੀ ਰਹੀ ਆ, ਉਹ ਵੀ ਤੁਸੀਂ ਉਸਨੂੰ ਉਸਦੇ ਬਾਪ ਦੀ ਕਮਾਈ ਦੀਆਂ ਖਵਾਉਂਦੇ ਰਹੇ ਹੋ। ਕਿੰਨੇ ਅਫਸੋਸ ਦੀ ਗੱਲ ਹੈ। ਮੈਂ ਕਿਹਾ, ਜੇਕਰ ਤੁਹਾਨੂੰ ਰੂਬਲ ਨੂੰ ਦਾਜ ਦੇਣ ਦੀ ਇੰਨੀ ਪਰੇਸ਼ਾਨੀ ਆ ਤਾਂ ਇਸ ਤਰ੍ਹਾਂ ਕਰੋ ਕਿ ਮੇਰਾ ਨਿਕਾਹ ਰੂਬਲ ਨਾਲ ਕਰਵਾ ਦਿਓ, ਤੁਹਾਨੂੰ ਦਾਜ ਵੀ ਨਹੀਂ ਦੇਣਾ ਪੈਣਾ।
ਇੰਨਾ ਕਹਿਣ ਦੀ ਦੇਰ ਸੀ ਕਿ ਮੰਮੀ ਫਿਰ ਮੈਨੂੰ ਡਾਂਟਣ ਲੱਗੇ। ਕਹਿਣ ਲੱਗੇ ਕਿ ਮੈਂ ਤੇਰਾ ਨਿਕਾਹ ਕਿਸੇ ਅਨਾਥ ਕੁੜੀ ਨਾਲ ਕਿਉਂ ਕਰਾਂ, ਕਿਉਂਕਿ ਤੁਸੀਂ ਸਿੱਧੇ ਤੌਰ ਤੇ ਤਾਂ ਕਰੋਗੇ ਨਹੀਂ, ਤਾਂ ਫਿਰ ਮੈਂ ਜ਼ਬਰਦਸਤੀ ਜਾ ਕੇ ਉਸ ਨਾਲ ਨਿਕਾਹ ਕਰ ਲਵਾਂਗਾ, ਕਿਉਂਕਿ ਉਹ ਵੀ ਬਾਲਗ ਹੈ, ਮੈਂ ਵੀ ਬਾਲਗ ਹਾਂ। ਇਹ ਗੱਲ ਮੈਂ ਆਪਣੇ ਪਾਪਾ ਨੂੰ ਵੀ ਕਹਿ ਦਿੱਤੀ ਸੀ, ਪਰ ਮੇਰੇ ਪਾਪਾ ਨੂੰ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਸੀ। ਭਾਬੀਆਂ ਨੇ ਵੀ ਹੌਲੀ-ਹੌਲੀ ਮੇਰੀ ਮਾਂ ਨੂੰ ਰਾਜੀ ਕਰ ਲਿਆ ਸੀ ਕਿ ਚੰਗਾ, ਰੂਬਲ ਸਾਰੀ ਜ਼ਿੰਦਗੀ ਆਪਣੀ ਨੌਕਰਾਣੀ ਬਣ ਕੇ ਰਹੇਗੀ। ਪਰ ਉਹ ਨਹੀਂ ਜਾਣਦੇ ਸੀ ਕਿ ਮੇਰਾ ਇਰਾਦਾ ਕੀ ਹੈ। ਮੇਰੇ ਪਾਪਾ ਨੇ ਜਦੋਂ ਮੇਰਾ ਰਿਸ਼ਤਾ ਰੂਬਲ ਨਾਲ ਤੈਅ ਕੀਤਾ ਤਾਂ ਉਹ ਹੈਰਾਨੀ ਨਾਲ ਮੈਨੂੰ ਦੇਖ ਰਹੀ ਸੀ। ਹੁਣ ਉਹ ਮੇਰੇ ਨਾਲ ਗੱਲ ਨਹੀਂ ਸੀ ਕਰਦੀ, ਸਗੋਂ ਮੈਨੂੰ ਦੇਖਦੇ ਹੀ ਸਟੋਰ ਰੂਮ ਵਿੱਚ ਚਲੀ ਜਾਂਦੀ ਸੀ। ਇੱਕ ਮਹੀਨੇ ਬਾਅਦ ਮੇਰੇ ਪਾਪਾ ਨੇ ਮੇਰਾ ਨਿਕਾਹ ਉਸ ਨਾਲ ਕਰਵਾ ਦਿੱਤਾ। ਇਹਨਾਂ ਹੀ ਦਿਨਾਂ ਵਿੱਚ ਮੈਨੂੰ ਇੱਕ ਵੱਡੀ ਕੰਪਨੀ ਵਿੱਚ ਨੌਕਰੀ ਮਿਲ ਗਈ ਸੀ। ਉਹ ਬਹੁਤ ਲੱਕੀ ਸੀ ਮੇਰੇ ਲਈ। ਨਿਕਾਹ ਵਾਲੀ ਰਾਤ ਰੂਬਲ ਬਹੁਤ ਹੀ ਨਰਵਸ ਸੀ। ਬਸ ਉਸਨੇ ਇੰਨਾ ਹੀ ਪੁੱਛਿਆ ਕਿ ਤੁਸੀਂ ਮੇਰੇ ਨਾਲ ਨਿਕਾਹ ਕਿਉਂ ਕੀਤਾ? ਮੈਂ ਤਾਂ ਤੁਹਾਡੇ ਤੋਂ 1 ਸਾਲ ਵੱਡੀ ਹਾਂ। ਮੈਂ ਕਿਹਾ, ਤਾਂ ਕੀ ਹੋਇਆ, ਨਿਕਾਹ ਤਾਂ ਹੋ ਹੀ ਸਕਦਾ। ਉਹ ਕਹਿਣ ਲੱਗੀ ਕਿ ਸ਼ਾਇਦ ਤੁਸੀਂ ਹਮਦਰਦੀ ਵਿੱਚ ਇਹ ਕਦਮ ਚੁੱਕਿਆ। ਮੈਂ ਕਿਹਾ ਕਿ ਮੈਂ ਇਸ ਤਰ੍ਹਾਂ ਕਿਉਂ ਕਰੂੰਗਾ? ਤੂੰ ਖੂਬਸੂਰਤ ਹੈ, ਅਕਲਮੰਦ ਹੈ, ਚੰਗੀ ਹੈ, ਨੇਕ ਕੁੜੀ ਹੈ। ਮੈਂ ਖੁਦ ਨੂੰ ਖੁਸ਼ਨਸੀਬ ਮੰਨਦਾ ਕਿ ਤੂੰ ਮੇਰੀ ਜ਼ਿੰਦਗੀ ਵਿੱਚ ਆ ਗਈ ਹੈ। ਤੇ ਪਾਪਾ ਨੇ ਵੀ ਮੇਰੀ ਗੱਲ ਮੰਨ ਲਈ। ਉਹ ਕਹਿਣ ਲੱਗੀ ਕਿ ਜੇਕਰ ਵੱਡੇ ਪਾਪਾ ਨਾ ਮੰਨਦੇ ਤਾਂ ਤੁਸੀਂ ਕੀ ਕਰਦੇ? ਮੈਂ ਕਿਹਾ, ਉਹਨਾਂ ਨੂੰ ਹੋਰ ਜ਼ਿਆਦਾ ਮਨਾਉਣ ਦੀ ਕੋਸ਼ਿਸ਼ ਕਰਦਾ, ਤੇ ਜੇਕਰ ਫਿਰ ਵੀ ਨਾ ਮੰਨਦੇ, ਮੈਂ ਤੇਰਾ ਹੱਥ ਫੜ ਕੇ ਤੈਨੂੰ ਕੋਰਟ ਵਿੱਚ ਲੈ ਜਾਂਦਾ ਤੇ ਤੇਰੇ ਨਾਲ ਕੋਰਟ ਮੈਰਿਜ ਕਰ ਲੈਂਦਾ। ਫਿਰ ਤਾਂ ਸਭ ਨੂੰ ਮੰਨਣਾ ਹੀ ਪੈਣਾ ਸੀ। ਮੇਰੀ ਗੱਲ ਸੁਣ ਕੇ ਪਹਿਲੀ ਵਾਰ ਉਹ ਹੱਸੀ ਸੀ। ਮੈਂ ਪਹਿਲੀ ਵਾਰ ਉਸਦੇ ਚਿਹਰੇ ਤੇ ਮੁਸਕਰਾਹਟ ਦੇਖੀ ਸੀ। ਉਹ ਕਹਿਣ ਲੱਗੀ ਕਿ ਸੱਚੀ ਤੁਸੀਂ ਮੈਨੂੰ ਇੰਨੀ ਮੁਹੱਬਤ ਕਰਦੇ ਹੋ? ਮੈਂ ਕਿਹਾ ਕਿ ਬਹੁਤ ਮੁਹੱਬਤ ਕਰਦਾ ਤੇਰੇ ਨਾਲ ਤੇ ਕਰਦਾ ਹੀ ਰਹੂੰਗਾ। ਉਹ ਕਹਿਣ ਲੱਗੀ, ਮੇਰੀ ਜ਼ਿੰਦਗੀ ਤਾਂ ਉਵੇਂ ਦੀ ਉਵੇਂ ਹੀ ਰਹਿ ਜਾਵੇਗੀ। ਜਾਣਦੇ ਹੋ ਕਿ ਭਾਬੀ ਕੀ ਕਹਿ ਰਹੇ ਸੀ? ਉਸ ਦਾ ਕਹਿਣਾ ਇਹ ਸੀ ਕਿ ਹੁਣ ਤਾਂ ਰੂਬਲ ਸਾਡੇ ਘਰ ਵਿੱਚ ਹੀ ਰਹੇਗੀ ਤੇ ਸਾਰੀ ਜ਼ਿੰਦਗੀ ਸਾਡੀ ਖਿਦਮਤ ਕਰੂਗੀ ਤੇ ਜ਼ਹੀਰ ਸ਼ਹਿਰ ਵਿੱਚ ਨੌਕਰੀ ਕਰੂਗਾ। ਮੈਂ ਕਿਹਾ, ਜੋ ਕਹਿੰਦਾ ਉਸ ਨੂੰ ਕਹਿਣ ਦੇ। ਮੈਂ ਸੋਚ ਲਿਆ ਕਿ ਮੈਂ ਕੀ ਕਰਨਾ। ਨਿਕਾਹ ਤੋਂ 1 ਮਹੀਨੇ ਤੱਕ ਮੈਂ ਕਿਸੇ ਨੂੰ ਕੁਝ ਨਹੀਂ ਕਿਹਾ। 1 ਮਹੀਨੇ ਬਾਅਦ ਮੈਂ ਪਾਪਾ ਨੂੰ ਕਿਹਾ ਕਿ ਸ਼ਹਿਰ ਵਿੱਚ ਜਿੱਥੇ ਮੇਰੀ ਨੌਕਰੀ ਲੱਗੀ ਆ, ਉੱਥੋਂ ਰੋਜ਼ ਇੱਥੇ ਆਉਣਾ ਜਾਣਾ ਮੇਰੇ ਲਈ ਮੁਸ਼ਕਲ ਹੈ। ਤੇ ਮੇਰੇ ਮੰਮੀ ਕਹਿਣ ਲੱਗੇ ਕਿ ਹਾਂ ਕੋਈ ਗੱਲ ਨਹੀਂ, ਤੂੰ ਹਫ਼ਤੇ ਬਾਅਦ ਇੱਕ ਚੱਕਰ ਲਾ ਲਿਆ ਕਰ। ਮੈਂ ਕਿਹਾ ਨਹੀਂ ਮੰਮੀ, ਹਫ਼ਤੇ ਬਾਅਦ ਇੱਕ ਵਾਰ ਆਉਣਾ ਵੀ ਮੁਸ਼ਕਲ ਹੈ, ਮੈਂ ਬਸ ਮਹੀਨੇ ਵਿੱਚ ਇੱਕ ਅੱਧਾ ਚੱਕਰ ਹੀ ਲਾ ਸਕਦਾ। ਮੇਰੇ ਮੰਮੀ ਕਹਿਣ ਲੱਗੇ ਕਿ ਚਲੋ ਠੀਕ ਆ, ਸਹੀ ਗੱਲ ਆ, ਤੂੰ ਨੌਕਰੀ ਤਾਂ ਕਰਨੀ ਆ।
ਮੈਂ ਕਿਹਾ ਕਿ ਮੈਂ ਆਪਣੇ ਨਾਲ ਆਪਣੀ ਘਰਵਾਲੀ ਨੂੰ ਵੀ ਲੈ ਕੇ ਜਾਣਾ ਚਾਹੁੰਦਾ ਹਾਂ। ਇਸ ਗੱਲ ਤੇ ਮੇਰੀ ਮੰਮੀ ਨੂੰ ਕੀ, ਪੂਰੇ ਘਰ ਵਾਲਿਆਂ ਨੂੰ ਇਤਰਾਜ਼ ਸੀ, ਪਰ ਮੈਂ ਕਿਸੇ ਦੀ ਇੱਕ ਨਾ ਸੁਣੀ। ਮੈਂ ਜ਼ਬਰਦਸਤੀ ਰੂਬਲ ਨੂੰ ਆਪਣੇ ਨਾਲ ਸ਼ਹਿਰ ਲੈ ਗਿਆ। ਉਹ ਵੀ ਬਹੁਤ ਖੁਸ਼ ਸੀ। ਸਾਡਾ ਛੋਟਾ ਜਿਹਾ ਘਰ ਸੀ, ਜਿਸ ਨੂੰ ਰੂਬਲ ਨੇ ਬੜੇ ਸਲੀਕੇ ਨਾਲ ਸਜਾ ਲਿਆ ਸੀ। ਮੈਂ ਉਸ ਦੀ ਅੱਗੇ ਪੜ੍ਹਾਈ ਜਾਰੀ ਕਰਨ ਲਈ ਐਡਮਿਸ਼ਨ ਵੀ ਕਰਵਾ ਦਿੱਤੀ ਸੀ। ਉਹ ਮੈਨੂੰ ਕਹਿੰਦੀ ਸੀ ਕਿ ਜ਼ਹੀਰ, ਤੂੰ ਮੇਰੀ ਜ਼ਿੰਦਗੀ ਨੂੰ ਸਵਰਗ ਬਣਾ ਦਿੱਤਾ, ਪਰ ਸੱਚ ਤਾਂ ਇਹ ਹੈ ਕਿ ਸਵਰਗ ਤਾਂ ਉਸਨੇ ਮੇਰੀ ਜ਼ਿੰਦਗੀ ਨੂੰ ਬਣਾ ਦਿੱਤਾ ਸੀ। ਉਹ ਮੇਰਾ ਬਹੁਤ ਜ਼ਿਆਦਾ ਖਿਆਲ ਰੱਖਦੀ ਸੀ, ਬਹੁਤ ਜ਼ਿਆਦਾ ਪਿਆਰ ਕਰਦੀ ਸੀ ਮੈਨੂੰ। ਮੇਰੇ ਖਿਆਲ ਨਾਲ ਮਰਦ ਨੂੰ ਆਪਣੀ ਔਰਤ ਦੇ ਲਈ ਇਸ ਤਰ੍ਹਾਂ ਦਾ ਫੈਸਲਾ ਲੈਣਾ ਚਾਹੀਦਾ, ਇਸ ਵਿੱਚ ਕੋਈ ਹਰਜ ਨਹੀਂ ਹੈ।
ਸੋ ਕਿਸ
ਇਸ ਤਰ੍ਹਾਂ ਦੀ ਲੱਗੀ ਕਹਾਣੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਭ ਤੋਂ ਵਧੀਆ ਕਮੈਂਟ ਨੂੰ ਹੇਠਾਂ ਪਿੰਨ ਕੀਤਾ ਜਾਵੇਗਾ। ਤੇ ਲਾਈਕ ਵੀ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੇਕਰ ਤੁਸੀਂ ਹਜੇ ਤੱਕ ਨਹੀਂ ਕੀਤਾ ਤਾਂ ਪਲੀਜ਼। ਬਾਕੀ ਦੀ ਕਹਾਣੀ ਵੀ ਸੁਣਦੇ ਰਹੋ। ਇਹ ਕਹਾਣੀ ਸੁਣਨ ਲਈ, ਆਪਣਾ ਵਕਤ ਦੇਣ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ।